ਲੈ ਮਿੱਤਰੋ, ਪਸ਼ੂ ਤਿਆਰ ਨਹੀਂ ਹੁੰਦੇ, ਹੱਡ ਜੇ ਵਿਖਣ ਲੱਗ ਜਾਂਦੇ ਹੈਗੇ, ਜਾਂ ਫਿਰ ਖਾਂਦੇ ਪੀਂਦੇ ਬਹੁਤ ਆ ਪਰ ਲੱਗਦਾ ਹੈ ਨਹੀਂਗਾ ਹਨਾ, ਤੇ ਜਾਂ ਫਿਰ ਦੁੱਧ ਬਾਅਦ ਦਿੰਦੇ ਛੜਾਂ ਜਿਹੀਆਂ ਮਾਰਨ ਲੱਗ ਜਾਂਦੇ ਆ, ਗਰਮੀ ਬਹੁਤ ਆ ਗਈ, ਹੌਂਕੀ ਜਾਂਦੇ ਰਹਿੰਦੇ ਆ, ਦੁੱਧ ਤੋੜ ਜਾਂਦੇ ਹੈਗੇ, ਤਾਂ ਫਰਿਆਕ ਹੋ ਜਾਂਦੇ ਪਸ਼ੂ, ਬਹੁਤ ਸਾਰੀਆਂ ਪ੍ਰੋਬਲਮਾਂ ਆ ਜਾਂਦੀਆਂ। ਤਾਂ ਉਹ ਪ੍ਰੋਬਲਮ ਦਾ ਹੱਲ ਬਾਈ ਕੋਲੇ ਹੈਗਾ ਗਾ, ਤੇ ਅੱਜ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ ਕਿ ਕਿਹੜੀਆਂ ਦਿੱਕਤਾਂ ਪ੍ਰੋਬਲਮ ਨੂੰ ਚੁਟਕੀਆਂ ਦੇ ਵਿੱਚ ਹੱਲ ਕਰ ਸਕਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਬਾਈ ਆਪਣਾ?
ਬਾਈ ਮੇਰਾ ਡਾਕਟਰ ਕੁਲਵਿੰਦਰ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਇਹ ਵਾਲੀਆਂ ਪ੍ਰੋਬਲਮਾਂ ਆਉਂਦੀਆਂ, ਮਤਲਬ ਪਸ਼ੂ ਖਾਂਦਾ ਗਾ, ਹੱਡ ਪੈਰ ਦਿਖਣ ਜੇ ਲੱਗ ਜਾਂਦੇ ਆ ਜ਼ਿਆਦਾ, ਜਾਂ ਫਿਰ ਫਰਿਆਕ ਹੋ ਜਾਂਦੇ ਆ, ਹੁਣ ਗਰਮੀ ਆ ਗਈ, ਹੌਂਕੀ ਜਾਂਦੇ ਰਹਿੰਦੇ ਆ, ਦੁੱਧ ਤੋੜ ਦਿੰਦੇ ਆ, ਇਹਦੇ ਕੀ ਆਪਣੇ ਕੋਲੇ ਹੱਲ ਹੈਗੇ ਆ?
ਹੂੰ ਬਿਲਕੁਲ ਬਾਈ। ਹੂੰ ਇਹ ਬਾਈ ਆਪਣੇ ਜਿਹੜੇ ਫਲਾਈਵਿਟ ਕੰਪਨੀ ਆ, ਫਾਰਮ ਆ, ਹਰਿਆਣੇ ਦੀ ਕੰਪਨੀ ਆ ਵਧੀਆ, ਤੇ ਰਿਜ਼ਲਟ ਬਾਈ ਨਾ ਸੌ ਪਰਸੈਂਟ ਗਾਰੰਟੀ ਦਿੰਦੇ ਆਪਾਂ ਲੋਕਾਂ ਨੂੰ ਜਿਹੜੇ ਆਪਾਂ ਤੋਂ ਪ੍ਰੋਡਕਟ ਲੈਂਦੇ ਆ, ਪੂਰੀ ਫੁੱਲ ਗਾਰੰਟੀ ਦੇ ਕੇ ਤੋਰਦੇ ਆ ਬਾਈ, ਓਰੀਜਨਲ ਦੀ ਤੇ ਫੁੱਲ ਗਾਰੰਟੀ।
ਹੂੰ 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 ਠੀਕ ਆ।
ਠੀਕ ਆ, ਜਿਵੇਂ ਹੁਣ ਇੱਕ ਨੰਬਰ ਤੇ ਆ ਜਾਂਦਾ ਬਾਈ ਰੈਟਮੈਨ ਪਾਊਡਰ ਆ ਗਿਆ ਬਾਈ ਜੀ।
ਠੀਕ ਆ ਬਾਈ।
ਜੇ ਆਪਣੀਆਂ ਮੱਝਾਂ ਮੰਨ ਲਓ ਲਿੱਸੀਆਂ ਨੇ, ਠੀਕ ਆ, ਹੱਡ ਦਿਸੀ ਜਾਂਦੇ ਆ, ਫਰਿਆਕ ਹੋ ਰਿਹਾ ਪਸ਼ੂ ਵਾਰ-ਵਾਰ ਰਿਪੀਟ ਕਰੀ ਜਾਂਦਾ, ਦੁੱਧ ਘੱਟ ਆ, ਫੈਂਟ ਘੱਟ ਆ, ਠੀਕ ਆ, ਉਹਦਾ ਸਾਰਿਆਂ ਦਾ ਹੱਲ ਹੈਗਾ ਇੱਕੋ ਇੱਕ ਰਾਈਟਮੈਨ।
ਹੂੰ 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 ਠੀਕ ਹੈ। ਹੂੰ ਰਾਈਟ ਮੈਨ, ਠੀਕ ਆ,
ਹਾਂਜੀ ਬਾਈ ਜੀ, ਜੇ ਆਪਾਂ ਪਸ਼ੂ ਰੱਖਣੇ ਆ, ਸਰ ਵੀ ਗੱਲ ਮੁਕਾ ਦਿਓ ਵੀ ਆਪਾਂ ਨੂੰ ਪਾਊਡਰ ਘਰੇ ਰੱਖਣਾ ਪਊਗਾ।
ਰੱਖਣਾ ਪਊ। ਓਕੇ।
ਜੇ ਤੁਸੀਂ ਲਗਾਤਾਰ ਤੁਸੀਂ ਸਾਲ ਵਰਤਦੇ ਹੋ, ਤੁਹਾਡੇ ਘਰੇ ਬਈ ਡਾਕਟਰ ਨਹੀਂ ਆਉਂਦਾ, ਦਵਾਈਆਂ ਤੋਂ ਖਹਿੜਾ ਛੁੱਟ ਜਾਂਦਾ, ਠੀਕ ਆ, ਤੇ ਤੁਹਾਡੇ ਪਸ਼ੂ 'ਚ ਕਦੇ ਵੀ ਕੋਈ ਵੀ ਕਿਸੇ ਪ੍ਰਕਾਰ ਦੀ ਬਿਮਾਰੀ ਨਹੀਂ ਆਉਂਦੀ।
ਹੂੰ ਹੂੰ ਠੀਕ ਆ ਬਾਈ। ਤੇ ਕਿੰਨੀ ਕਿੰਨੀ ਪੈਕਿੰਗ 'ਚ ਮਿਲ ਜਾਂਦਾ ਬਾਈ ਇਹ?
ਇਹ ਬਾਈ ਜੀ ਬਾਰਾਂ ਕਿੱਲੋ ਦੀ ਬਾਲਟੀ ਹੈ ਤੇ ਵੀਹ ਕਿੱਲੋ ਦੀ ਬਾਈ ਜੀ ਆਪਣੇ ਕੋਲੇ ਵੱਡੀਆਂ ਪੈਕਿੰਗ ਜ਼ਿਆਦਾ ਲੱਗਦੀ ਨੇ।
ਠੀਕ ਆ ਬਾਈ। ਤੇ ਇੱਕ ਬਾਈ ਆਪਾਂ ਨੂੰ ਦੁੱਧ ਬਾਅਦ ਦੀ ਵੀ ਦਿੱਕਤ ਆਉਂਦੀ ਹੈ ਹਨਾ, ਵੀ ਦੁੱਧ ਨਹੀਂ ਵੱਧਦੇ ਜਾਂ ਲੇਵਾ ਨਹੀਂ ਤਿਆਰ ਹੁੰਦਾ, ਜਾਂ ਫਿਰ ਉਹ ਉਹਦੇ ਖਾਤਰ ਕੀ ਹੱਲ ਹੈ?
ਹਾਂਜੀ। ਹੂੰ ਉਹ ਆ ਗਿਆ ਬਾਈ ਜੀ ਆਪਣਾ ਰਾਇਟ ਐਚ, ਠੀਕ ਆ, ਇਹ ਦੋ ਲੀਟਰ ਵੀ ਹੈਗਾ ਤੇ ਪੰਜ ਲੀਟਰ ਵੀ ਆ ਗਿਆ ਬਾਈ, ਠੀਕ ਆ, ਇਹ ਪੰਜ ਲੀਟਰ ਵਾਲਾ, ਠੀਕ ਆ।
ਅੱਛਾ ਬਾਈ, ਰਾਈਟ ਐਚ, ਓਕੇ। ਹੂੰ ਆਹ ਪੰਜ ਲੀਟਰ ਹੈਗਾ, ਠੀਕ ਆ ਬਾਈ।
ਇਹ ਮੰਨ ਲਓ ਥੋੜ੍ਹਾ ਸਸਤਾ ਪੈ ਜਾਂਦਾ ਪੰਜ ਲੀਟਰ। ਕਈ ਵਾਰ ਬਾਈ ਦਿੱਕਤ ਆਉਂਦੀ ਸੀ, ਜਿਵੇਂ ਕਿਸੇ ਦੇ ਹੁਣ ਭਰਾ ਦੇ ਤਿੰਨ ਪਸ਼ੂ ਸੂਣ ਵਾਲੇ ਆ, ਤਾਂ ਉਹ ਦੋ ਦੋ ਲੀਟਰ ਨੂੰ ਮਹਿੰਗਾ ਪੈ ਜਾਂਦਾ ਸੀ, ਉਹਨੂੰ ਆਪਾਂ ਇਕੱਠਾ ਦਿੰਦੇ ਹਾਂ ਪੰਜ ਲੀਟਰ, ਠੀਕ ਆ।
ਹੂੰ ਠੀਕ ਹੈ। ਹੂੰ ਹੂੰ
ਜੇ ਮੱਝ ਦਾ ਲੇਵਾ ਨਹੀਂ ਤਿਆਰ ਹੁੰਦਾ, ਪਿਚਕਿਆ ਰਹਿ ਜਾਂਦਾ ਆਰਡਰ ਬਾਈ ਜੀ, ਮੱਝ ਇਹੋ ਜਿਹਾ ਤਿਆਰ ਕਰੂ ਤੁਰਿਆ ਨਹੀਂ ਜਾਣਾ ਲੈ ਕੇ, ਬਿਲਕੁਲ ਬਾਈ ਸੌ ਪਰਸੈਂਟ ਰੀਜਨਲ ਗਾਰੰਟੀ।
ਗਰੰਟੀ ਨਾਲ ਬਾਈ। ਠੀਕ ਹੈ। ਹੂੰ
ਇੱਕ ਤਾਂ ਹੁੰਦਾ ਗੱਲਾਂ ਹੀ ਕਰਤੀਆਂ, ਆਪਾਂ ਫੁੱਲ ਗਾਰੰਟੀ ਦੇ ਕੇ ਤੋਰਾਂਗੇ ਬਾਈ ਜੀ।
ਹੂੰ
ਜਿਹੜੇ ਬੰਦਿਆਂ ਨੇ ਰਿਜ਼ਲਟ ਦੇਖਣੇ ਆ, ਉਹ ਆਪਣੇ ਪੇਜ 'ਤੇ ਜਾ ਕੇ ਬਾਈ ਜੀ ਰਿਜ਼ਲਟ ਦੇਖ ਸਕਦੇ ਆ।
ਠੀਕ ਆ।
ਲੋਕ ਪੰਜਵੇਂ ਪੰਜਵੇਂ ਵਾਰ ਬਾਈ ਆ ਕੇ ਦਵਾਈ ਲੈ ਗਏ, ਮੰਨ ਲਾ ਆਪਣੇ ਰਿਸ਼ਤੇਦਾਰਾਂ ਨੂੰ, ਜਿਹੜੇ ਵੀ ਕੋਈ ਯਾਰ ਮਿੱਤਰ ਆ, ਸਾਰਿਆਂ ਨੂੰ ਦਵਾਈ ਜਾਂਦੇ ਨੇ ਵੀ ਯਾਰ ਕੰਪਨੀ 'ਚ ਦਮ ਹੈਗਾ।
ਹੂੰ
ਇਹ ਸਾਰਿਆਂ ਦਾ ਪਿਓ ਆ ਬਾਈ, ਕਹਿਣ ਦਾ ਮਤਲਬ ਦੇਸੀ ਘਿਓ ਆ।
ਠੀਕ ਹੈ। ਓਕੇ, ਠੀਕ ਹੈ, ਵਧੀਆ ਰਿਜ਼ਲਟ ਹੈ। ਤੇ ਇੱਕ ਬਾਈ ਯਾਰ ਪਸ਼ੂਆਂ ਨੂੰ ਹੁਣ ਜਿਵੇਂ ਗਰਮੀ ਆ ਹਨਾ, ਹੌਂਕੀ ਜਾਂਦੇ ਆ, ਦੁੱਧ ਤੋੜ ਜਾਂਦੇ ਆ, ਉਹਦਾ ਕੀ ਆਪਣੇ ਕੋਲੇ ਹੱਲ ਹੈ?
ਬਿਲਕੁਲ ਬਾਈ ਜੀ। ਹੂੰ ਉਹ ਬਾਈ ਬਾਈ ਆ ਜਾਂਦਾ ਆਪਣਾ ਕੈਲਸ਼ੀਅਮ ਦਾ ਡਰਮ ਆ ਗਿਆ, ਵੀਹ ਲੀਟਰ ਆ ਗਿਆ, ਠੀਕ ਆ।
ਕੈਲਸ਼ੀਅਮ, ਠੀਕ ਆ ਬਾਈ। ਠੀਕ ਹੈ।
ਇਹ ਰੈਡ ਕੈਲਸ਼ੀਅਮ ਆ ਗਿਆ ਬਾਈ ਜੀ ਆਪਣਾ, ਠੀਕ ਆ, ਵੀਹ ਲੀਟਰ ਦਾ ਡਰਮ ਆ।
ਹੂੰ
ਸੋਡਾ ਪਸ਼ੂ ਹੌਂਕਦਾ, ਦੁੱਧ ਤੋੜਦਾ, ਗਰਮੀ ਚ ਆ ਕੇ ਗਰਮੀ ਮੰਨਦਾ, ਸਟ੍ਰੈਸ ਮੰਨ ਗਿਆ, ਠੀਕ ਆ, ਜਾਂ ਕੋਈ ਨਵਾਂ ਡੰਗਰ ਲਏ ਆਪਾਂ ਤਾਜ਼ਾ ਸੂਆ, ਉਹ ਦੁੱਧ ਤੇ ਨਹੀਂ ਚੱਲਦਾ, ਤਾਂ ਬਾਈ ਇੱਕ ਇੱਕ ਹੱਲ ਆ ਰਾਈਟ ਕੈਲਸ਼ੀਅਮ।
ਹੂੰ ਹੂੰ ਠੀਕ ਹੈ। ਕੈਲਸ਼ੀਅਮ, ਠੀਕ ਆ ਬਾਈ।
ਹਾਂਜੀ,
ਤੇ ਇਹ ਕਿੰਨੀ ਕਿੰਨੀ ਪੈਕਿੰਗ 'ਚ ਮਿਲ ਜਾਂਦਾ ਬਾਈ?
ਇਹ ਬਾਈ ਵੀਹ ਲੀਟਰ ਦਾ ਡਰਮ ਹੀ ਆਉਂਦਾ, ਛੋਟੀ ਨਹੀਂ ਆਉਂਦੀ ਆਪਣੇ ਕੋਲੇ।
ਠੀਕ ਆ, ਵੱਡੀ। ਠੀਕ ਆ, ਮਤਲਬ ਵੱਡਾ ਕੰਮ ਹੀ ਆ ਵੀ ਇਹ ਦੇਣਾ ਹੀ ਪੈਂਦਾ।
ਹੂੰ ਵੱਡਾ ਕੰਮ ਆ ਬਾਈ ਜੀ, ਲੀਟਰ ਦੋ ਲੀਟਰਾਂ ਨਾਲ ਸਰ ਵੀ ਕੋਈ ਪਤਾ ਨਹੀਂ ਲੱਗਦਾ।
ਫਾਇਦਾ ਨਹੀਂ।
ਪੰਜ ਲੀਟਰ ਲਵਾਂਗੇ ਉਹਦੇ ਨਾਲ ਕੋਈ ਜੱਜਮੈਂਟ ਨਹੀਂ ਹੋਣੀ, ਨਾ ਰਿਜ਼ਲਟ ਮਿਲੇ।
ਹੂੰ।
ਜੇ ਬਾਈ ਲੈਣਾ ਤਾਂ ਚੁੱਪ ਕਰਕੇ ਵੀਹ ਲੀਟਰ ਲਓ, ਸਾਂ ਤੁਹਾਨੂੰ ਤਸੱਲੀ ਵੀ ਹੋਊ, ਸਾਰੀ ਗਰਮੀ ਨਜ਼ਾਰੇ ਲਓਗੇ, ਗਰਮੀਆਂ ਦਾ ਤੋਹਫਾ ਬਾਈ ਜੀ।
ਮੌਜ ਕਰੋਗੇ। ਤੇ ਇੱਕ ਬਾਈ ਹੋਰ ਦਿੱਕਤ ਆਉਂਦੀ ਹੈ ਯਾਰ, ਆਪਾਂ ਪਸ਼ੂ ਲੈ ਆਉਣੇ ਮੰਡੀ ਚੋਂ ਹਨਾ, ਤੇ ਘਰੇ ਆ ਕੇ ਦੁੱਧ ਦੀ ਬਾਹਲੀ ਦਿੱਕਤ ਆਉਂਦੀ ਹੈ, ਨਾ ਤਾਂ ਦਿੰਦਾ ਨਾ ਖੜਦਾ।
ਹੂੰ ਦੁੱਧ ਆਹ ਚੱਕ ਮਾੜਾ ਡੱਬੇ ਚੋਂ ਕੱਢੀ। ਇਹ ਨਾ ਬਾਈ ਆਹ ਉਹ ਖੜਨ ਵਾਸਤੇ ਵੀ ਦੱਸਦੇ ਆ, ਤੇ ਇੱਕ ਤੁਹਾਡਾ ਮੈਂ ਚਲੋ ਉਹੀ ਦੱਸ ਦਿੰਦਾ ਪਹਿਲਾਂ ਬਾਈ।
ਠੀਕ ਆ।
ਉਹ ਨਾ ਆਪਣੇ ਕੋਲੇ ਜਿਵੇਂ ਆ ਗਿਆ ਆਪਣਾ ਬੂਸਟਰ, ਮਿਲਕ ਬੂਸਟਰ।
ਬੂਸਟਰ ਕੀ ਕੰਮ ਕਰਦਾ ਇਹ ਬਾਈ?
ਇਹ ਬਾਈ ਜੀ ਮੱਝ ਲੱਤ ਮਾਰਦੀ ਆ ਬਾਲਟੀ 'ਚ, ਦੁੱਧ ਲੈ ਕੇ ਭੱਜਦੀ ਆ, ਟੀਕਾ ਲਵਾਉਂਦੀ ਆ, ਠੀਕ ਆ।
ਹੂੰ। ਹੂੰ। ਹੂੰ।
ਤਾਂ ਤੁਸੀਂ ਚੁੱਪ ਕਰਕੇ ਬਾਈ ਢਾਈ ਲੀਟਰ ਬਣਾਤਾ ਕੰਪਨੀ ਨੇ।
ਠੀਕ ਹੈ।
ਪਹਿਲਾਂ ਦਿੱਕਤ ਹੀ ਆਉਂਦੀ ਸੀ, ਇੱਕ ਲੀਟਰ ਵਰਤਦਾ ਸੀ ਅਗਲਾ, ਫੇਰ ਹੱਲਣ ਲੱਗ ਜਾਂਦੀ ਸੀ।
ਹੂੰ। ਠੀਕ ਹੈ।
ਹੁਣ ਢਾਈ ਲੀਟਰ ਮੰਗਾ ਲਓ ਬਾਈ, ਸੋਡਾ ਪਸ਼ੂ ਜਿੰਨਾ ਟਾਈਮ ਮਰਜ਼ੀ ਦੁੱਧ ਲੈ ਲਓ, ਸੂੰਦਿਆਂ ਤੱਕ ਦੁੱਧ ਲੈ ਲਓ, ਠੀਕ ਆ, ਕੋਈ ਚੱਕਰ ਨਹੀਂ।
ਸੋਨਿਆਂ ਦਾ ਕਰ। ਠੀਕ ਆ ਬਾਈ।
ਇਹ ਹੈਗਾ ਮਖਿਆਲ ਬਾਈ, ਸ਼ਹਿਦ ਜਿਵੇਂ ਕਹਦੀ ਆਪਾਂ, ਉਹ ਚੀਜ਼ ਆ।
ਠੀਕ।
ਤੇ ਕੋਈ ਸਾਈਡ ਇਫੈਕਟ ਨਹੀਂ, ਫੀਡ ਸਪਲੀਮੈਂਟ ਪ੍ਰੋਡਕਟ ਨੇ ਇਹ, ਠੀਕ ਹੈ।
ਹੂੰ।
ਕਈ ਵਾਰ ਵਾਲਾ ਕਹਿੰਦਾ ਅੰਗਰੇਜ਼ੀ ਜਾਂ ਕੋਈ ਵੀ ਮੰਨ ਲਓ ਇਹ ਸਾਈਡ ਇਫੈਕਟ ਨਾ ਹੋਵੇ, ਹਾਂ ਉਹ ਚੀਜ਼ ਨਹੀਂ ਹੈਗੀ ਬਾਈ, ਫੀਡ ਸਪਲੀਮੈਂਟ ਪ੍ਰੋਡਕਟ ਆ।
ਹਾਂ ਵੀ ਖਰਾਬੀ ਕਰ ਜਾਂਦਾ ਹੈ। ਠੀਕ ਆ।
ਦਸ ਸਾਲ ਵਰਤ ਲਓ, ਜਿੰਨਾ ਟਾਈਮ ਮਰਜ਼ੀ ਵਰਤ ਲਓ, ਕੋਈ ਚੱਕਰ ਨਹੀਂ।
ਹੂੰ।
ਇੱਕ ਬਾਈ ਆ ਗਈ ਆਪਣੀ ਰੈਟ ਕਾਲ ਦੀ ਜੈਲ, ਠੀਕ ਹੈ।
ਜੈਲ, ਠੀਕ ਹੈ। ਇਹਦਾ ਕੀ ਕੰਮ ਆ ਬਾਈ?
ਇਹ ਹੁਣ ਆਪਣਾ ਪਸ਼ੂ ਬਾਈ ਸੂਣ ਵਾਲਾ, ਦੋ ਤਿੰਨ ਦਿਨ ਰਹਿ ਗਏ ਸੂਣ ਤੇ ਆ ਕੇ ਪਸ਼ੂ ਨੂੰ ਮਿਲਕ ਫੀਵਰ ਹੋ ਜਾਂਦਾ, ਦੁੱਧ ਤੋੜ ਜਾਂਦਾ, ਜਿਵੇਂ ਪੰਜਾਬੀ 'ਚ ਕਹੀਏ ਬਲੱਡ ਘੱਟ ਗਿਆ, ਠੀਕ।
ਹੂੰ। ਹੂੰ। ਠੀਕ ਆ। ਹੂੰ, ਘਰੇ ਆ ਕੇ ਦੁੱਧ ਜਿਹਾ ਨਹੀਂ ਦਿੰਦਾ ਹਨਾ ਉਹ ਆਪ।
ਹਾਂ, ਉਹ ਜਾਂ ਕੋਈ ਆਪਾਂ ਤਾਜ਼ੀ ਸੂਈ ਮੱਝ ਲਿਆਉਣੇ, ਦੁੱਧ ਨਹੀਂ ਦਿੰਦਾ, ਚੁੱਪ ਕਰਕੇ ਬਾਈ ਤਿੰਨ ਜੱਲਾਂ ਪਿਆ ਦਿਓ ਤਾਂ ਤੁਹਾਡਾ ਪਸ਼ੂ ਜਿੰਨਾ ਦੁੱਧ ਆ ਓਨਾ ਕਪੈਸਿਟੀ ਦਿਖਾ ਦੂਗਾ।
ਹਾਂ। ਹੂੰ। ਠੀਕ ਆ ਬਾਈ।
ਨਾ ਇਹਦੇ ਨਾਲ ਮਿਲਕ ਫੀਵਰ ਹੋਵੇ, ਨਾ ਇਹਦੇ ਨਾਲ ਬੁਖਾਰ ਹੋਵੇ। ਤਾਜ਼ੇ ਸੂਏ ਪਸ਼ੂ ਨੂੰ ਸੂਣ ਤੋਂ ਪਹਿਲਾਂ ਵੀ ਵਰਤ ਸਕਦੇ ਤੁਸੀਂ, ਦੋ ਚਾਰ ਦਿਨ ਰਹਿੰਦੇ ਤੇ ਬਾਅਦ ਦੇ ਵਿੱਚ ਵੀ ਬਾਈ।
ਹੂੰ। ਤੇ ਬਾਅਦ ਚ ਵੀ। ਠੀਕ ਆ ਬਾਈ।
ਇਹ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਦੁੱਧ ਤੇ ਪਸ਼ੂ ਕਿਵੇਂ ਭੱਜਦਾ।
ਤੇ ਆਪਣੇ ਕੋਲੇ ਇੱਕ ਆਹ ਪ੍ਰੋਡਕਟ ਹੈ, ਇਹ ਕੀ ਚੀਜ਼ ਆ ਬਾਈ?
ਇਹ ਬਾਈ ਆਪਣਾ ਰਾਈਟ ਯੂਟਰੋ ਆ ਗਿਆ, ਪਸ਼ੂ ਦੀ ਜੇਰ ਨਹੀਂ ਪੈਂਦੀ, ਸਫਾਈ ਨਹੀਂ ਹੁੰਦੀ, ਠੀਕ ਆ।
ਠੀਕ ਆ।
ਮੰਨ ਲਓ ਜਿਵੇਂ ਪਸ਼ੂ ਮੰਨ ਲਓ ਜੇਰ ਨਹੀਂ ਸਹੀ ਗੇਰਦਾ ਤਾਂ ਉਹਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਸੀ।
ਹੂੰ।
ਇਹ ਪੂਰਾ ਜਦੋਂ ਇੱਕ ਲੀਟਰ ਪਿਆ ਤਾਂ ਚੰਗੀ ਤਰ੍ਹਾਂ ਬੱਚੇਦਾਨੀ ਦੀ ਸਫਾਈ ਕਰ ਦੂਗਾ ਸਾਰੀ ਜੇਰ ਤੋਂ, ਇਨਫੈਕਸ਼ਨ ਤੋਂ, ਤੇ ਤੁਹਾਡਾ ਪਸ਼ੂ ਨਾਲ ਦੀ ਨਾਲ ਐਨਰਜੀ 'ਚ ਹੋ ਕੇ ਦੁੱਧ ਤੇ ਚੱਲ ਪਊਗਾ।
ਹੂੰ। ਮਤਲਬ ਇਸ ਪ੍ਰੋਡਕਟ ਜਿਹੜੀ ਇਹ ਕੰਪਨੀ ਦੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਆ ਹਨਾ ਹਰ ਇੱਕ ਤਰ੍ਹਾਂ ਦੇ ਵਿੱਚ।
ਬਿਲਕੁਲ ਬਾਈ, ਹਾਂ, ਹਰ ਹਰ ਬਿਮਾਰੀਆਂ ਦਾ ਹੱਲ ਹੈਗਾ ਮੰਨ ਲਾ।
ਤੇ ਬਾਈ ਇਹ ਜੇ ਮੰਗਵਾਉਣੇ ਹੋਣ ਤਾਂ ਫਿਰ ਉਹਦਾ ਕਿਵੇਂ?
ਜੇ ਮੰਗਵਾਉਣੇ ਹੋਣ ਬਾਈ, ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ।
ਹੂੰ।
ਜੇ ਕਿਸੇ ਤੋਂ ਆਈ ਦਾ ਨਹੀਂ, ਘਰੇ ਕੋਰੀਅਰ ਹੋ ਕੇ ਵਗ ਜੂਗਾ, ਜਾਂ ਜੇ ਕਿਸੇ ਭਰਾ ਨੇ ਆਉਣਾ ਤਾਂ ਏਰੀਆ ਆਪਣਾ ਮਾਨਸਾ, ਫੋਨ ਕਰਕੇ ਆ ਸਕਦਾ।
ਠੀਕ ਆ। ਠੀਕ ਆ ਬਾਈ, ਤੇ ਕੋਈ ਚੱਕਰ ਵਾਲੀ ਗੱਲ ਨਹੀਂ ਬਾਈ, ਤਸੱਲੀ ਕਰਕੇ ਤੁਸੀਂ ਲੈ ਸਕਦੇ ਹੋ ਹਨਾ, ਬਾਈ ਦਾ ਕੰਮ ਵਧੀਆ।
ਬਿਲਕੁਲ ਬਿਲਕੁਲ, ਸੌ ਪਰਸੈਂਟ ਗਾਰੰਟੀ ਹੋਊ ਬਾਈ ਜੀ, ਜਿਹੜਾ ਆਪਾਂ ਤੋਂ ਲੈ ਕੇ ਜਾਊਗਾ।
ਹੂੰ।
ਵਿੱਚ ਭਰਾ ਕਹਿੰਦਾ ਡੁਪਲੀਕੇਟ ਮਿਲ ਗਿਆ ਜੀ, ਆਪਾਂ ਓਰੀਜਨਲ ਦੀ ਪੂਰੀ ਫੁੱਲ ਗਾਰੰਟੀ ਦੇ ਕੇ ਤੋਰਾਂਗੇ।
ਹੂੰ।
ਤੇ ਬਾਈ ਜੀ ਦਵਾਈ ਦੀ ਮੰਨ ਲਾ ਜਿਵੇਂ ਲੇਵਾ ਬਣਾਉਣਾ, ਉਹਦੀ ਵੀ ਗਾਰੰਟੀ ਦੇ ਕੇ ਤੋਰਾਂਗੇ।
ਠੀਕ ਆ ਬਾਈ, ਠੀਕ ਆ।
ਵੀ ਹਾਲਾ ਕਹਿੰਦਾ ਬਣਦਾ ਨਹੀਂ, ਜਿਵੇਂ ਆਪਾਂ ਦੱਸੂ ਉਵੇਂ ਚੀਜ਼ ਦੇਵੇ।
ਹੂੰ, ਲੈ ਵੀ ਮਿੱਤਰੋ, ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਆ ਕੇ ਵੀ ਲਿਜਾ ਸਕਦੇ ਹੋ ਤੇ ਘਰੇ ਬੈਠੇ ਵੀ ਮੰਗਵਾ ਸਕਦੇ ਹੋਗੇ। ਤੇ ਬਾਈ ਦਾ ਨੰਬਰ ਜਿਹੜਾ ਆਪਾਂ ਸਕਰੀਨ ਦੇ ਉੱਤੇ ਦਿੱਤਾ ਹੋਇਆ, ਏਰੀਆ ਮਾਨਸਾ।